ਪੰਜਾਬ ਦੇ ਵਿੱਚ ਹਰ ਰੋਜ਼ ਇੱਕ ਮੌਤ ਹੋ ਰਹੀ। ਚਿੱਟਾ ਪੰਜਾਬ 'ਚ ਅੱਜ ਵੀ ਇੰਨਾ ਕੁ ਵਿਕਦਾ, ਹਰ ਇੱਕ ਗਲੀ ਮੁਹੱਲੇ ਮੋੜ। ਤੀਜੀ ਮੌਤ ਵਾਤਾਵਰਨ। ਅੰਨ ਨਹੀਂ ਮਿਲਣਾ ਖਾਣ ਨੂੰ ਪੰਜਾਬੀਆਂ ਨੂੰ ਜੇ ਇਹੀ ਹਾਲ ਚੱਲਦੇ ਰਹੇ। ਉਹ ਪੰਜਾਬ ਵੇਚ ਦੋ, ਤੁਸੀਂ ਉਹੀ ਵੇਚ ਦੋ। ਪੰਜਾਬ ਦਾ ਕੋਈ ਲੀਡਰ ਕਹਿ ਦੇ ਕਿ ਮੈਂ ਹਾਲਾਤ ਸੁਧਾਰ ਦੂੰ, ਨਹੀਂ ਸੁਧਰਦੇ ਬਾਈ। ਆਪਦੇ ਹੱਕਾਂ ਲਈ ਭੀਖ ਮੰਗਣੀ ਪੈਂਦੀ ਆ ਤੇ ਹੱਕ ਤੁਹਾਨੂੰ ਮਿਲਣੇ ਕੋਈ।
ਹਾਂਜੀ ਪ੍ਰਦੀਪ ਜੀ, ਅੱਜ ਤੁਹਾਨੂੰ ਇੱਕ ਸਵਾਲ ਪੁੱਛਣ ਲੱਗ ਰਹੇ। ਆਪਣੇ ਜਿਹੜੇ ਪੰਜਾਬ ਦੇ ਵਿੱਚ ਮੁੱਦੇ ਨੇ ਕਈ, ਉਹ ਦਬੇ ਪਏ ਨੇ, ਠੀਕ ਹੈ, ਉਹਨਾਂ ਨੂੰ ਜੇ ਤੁਸੀਂ ਉੱਤਾ ਚੱਕਦੇ ਹੋ, ਠੀਕ ਹੈ, ਪੱਤਰਕਾਰੀ ਕਰਦੇ ਹੋ, ਤਾਂ ਉਹ ਤੇ ਗੱਲਾਂ ਦਾ ਆਪਣੇ ਆਉਂਦਾ, ਤਾਂ ਤੁਸੀਂ ਉਹਨੂੰ ਉੱਤਾ ਚੱਕਣਾ ਚਾਹੁੰਦੇ ਹੋ ਜਾਂ ਕੀ ਕਰਨਾ ਚਾਹੁੰਦੇ ਹੋ, ਦੱਸੋਗੇ ਕੁਛ?
ਹੂੰ। ਹਾਂਜੀ ਬਾਈ ਜੀ, ਗੱਲ ਏਦਾਂ, ਅਸੀਂ ਜੇ ਖਬਰ ਲਾਉਣੀ ਆ ਆਪਦੀ ਮਰਜ਼ੀ ਨਾਲ, ਅੱਜ ਕੋਈ ਵੀ ਮੀਡੀਆ ਵਾਲਾ ਜਾਂ ਪੱਤਰਕਾਰ ਪਹਿਲਾਂ ਸੌ ਵਾਰੀ ਸੋਚਦਾ ਕਿ ਮੇਰੇ ਤੇ ਕੀ ਐਕਸ਼ਨ ਕੋਈ ਸਰਕਾਰਾਂ ਵੱਲੋਂ, ਕੋਈ ਵਿਰੋਧੀਆਂ ਵੱਲੋਂ, ਕੋਈ ਹੋਰ ਕਿਸੇ ਧੜੇ ਵੱਲੋਂ ਬਥੇਰੀਆਂ ਉਂਗਲਾਂ ਚੱਕੀਆਂ ਜਾਂਦੀਆਂ। ਮੁੱਦੇ ਤਾਂ ਪੰਜਾਬ ਦੇ ਬੜੇ ਆ ਜੀ। ਹੁਣ ਜੇ ਅਸੀਂ ਸਵਾਲ ਕਰਦੇ ਆ, ਸਾਡੇ ਸਵਾਲ ਆ ਜਿਹੜੇ, ਕਿਉਂਕਿ ਅਸੀਂ ਜਜ਼ਬਾਤੀ ਲੋਕ ਆ ਪੰਜਾਬੀਆਂ ਜਿਹੜੇ। ਪਹਿਲਾ ਮੁੱਦਾ ਤਾਂ ਅੱਜ ਦਾ ਇਹੀ ਹੈ ਕਿ ਪੰਜਾਬ ਦੇ ਵਿੱਚ ਹਰ ਰੋਜ਼ ਇੱਕ ਮੌਤ ਹੋ ਰਹੀ। ਪੰਜਾਬ ਦੇ ਵਿੱਚ ਹਰ ਰੋਜ਼ ਇੱਕ ਮੌਤ ਹੋ ਰਹੀ। ਹੁਣ ਮੈਂ ਤੁਹਾਨੂੰ ਦੱਸਦਾ ਕਿਵੇਂ। ਪੰਜਾਬ ਦੇ ਵਿੱਚ ਰੰਗਲਾ ਜਿਹੜਾ ਪੰਜਾਬ ਬਣਾਉਣ ਦੇ ਵਾਅਦੇ ਕੀਤੇ ਆ, ਉਹ ਫੇਲ ਆ। ਪੰਜਾਬ ਸੋਨੇ ਦੀ ਚਿੜੀ ਬਣਾਉਣ ਦੇ ਵਾਅਦੇ ਕੀਤੇ, ਉਹ ਵੀ ਵਾਅਦੇ ਫੇਲ ਆ। ਮੁੜ ਤੋਂ ਦੁਬਾਰਾ ਅਸੀਂ ਪੰਜਾਬ ਨੂੰ ਉਹੋ ਜਿਹਾ ਪੰਜਾਬ ਬਣਾ ਦਿਆਂਗੇ ਹਰਿਆ ਭਰਿਆ, ਉਹ ਵੀ ਫੇਲ ਆ। ਮੌਤਾਂ ਕਿਵੇਂ ਹੋ ਰਹੀਆਂ? ਸਭ ਤੋਂ ਪਹਿਲੀਆਂ ਜਿਹੜੀਆਂ ਗੱਲਾਂ ਨੇ ਉਹ ਹੈਗੀਆਂ ਨਸ਼ੇ ਦੇ। ਚਿੱਟਾ ਪੰਜਾਬ 'ਚ ਅੱਜ ਵੀ ਇੰਨਾ ਕੁ ਵਿਕਦਾ, ਹਰ ਇੱਕ ਗਲੀ ਮੁਹੱਲੇ ਮੋੜ ਤੇ ਚਿੱਟਾ ਮਿਲਦਾ। ਜੇ ਕੋਈ ਬੰਦਾ ਕਹਿੰਦਾ ਕਿ ਸਾਡੇ ਨਹੀਂ ਵਿਕਦਾ, ਮੈਂ ਕਹਿਣਾ ਪੰਜਾਬ ਸਰਕਾਰ ਜਾਂ ਹੋਰ ਕੋਈ ਵੀ ਸਰਕਾਰ ਉਹ ਪਿੰਡ ਨੂੰ, ਉਹ ਪਿੰਡ ਦੇ ਸਰਪੰਚ ਨੂੰ, ਉਹ ਪਿੰਡ ਦੇ ਲੋਕਾਂ ਨੂੰ ਨਾਮ ਵਜੋਂ ਤੋਹਫੇ ਵੰਡੇ, ਜਿਹੜਾ ਵੀ ਕੋਈ ਕਹਿ ਦੇ।
ਵਿਕਦੇ ਵਿਕਦਾ।
ਤੇ ਜਿਹੜੇ ਪਿੰਡ ਚਿੱਟਾ ਵਿਕਦਾ, ਮੈਂ ਕਹਿਣਾ ਉੱਥੋਂ ਦਾ ਸਰਪੰਚ, ਉੱਥੋਂ ਦੇ ਮੈਂਬਰ, ਉੱਥੋਂ ਦੀ ਪੰਚਾਇਤ ਭੰਗ ਕੀਤੀ ਜਾਵੇ, ਜੁੱਤੀਆਂ ਦਾ ਹਾਰ ਪਵਾ ਕੇ ਉਹੀ ਪੰਚਾਇਤ ਨੂੰ ਪਿੰਡ 'ਚ ਗੇੜਾ ਦਵਾਓ। ਕਿਉਂ ਲੀਡਰਾਂ ਦੇ ਤਲਵੇ ਚੱਟਦੇ ਆ?
ਬਿਲਕੁਲ ਸਹੀ।
ਅਸੀਂ ਇਹ ਜਿਹੇ ਸਵਾਲ ਕਰਦੇ ਆ ਨਾ, ਸਾਡੇ ਤੇ ਐਕਸ਼ਨ, ਸਾਨੂੰ ਪ੍ਰੈਸ਼ਰਾਈਜ਼ ਕੀਤਾ ਜਾਂਦਾ। ਕਿਵੇਂ ਕੀਤਾ ਜਾਂਦਾ? ਕਿ ਤੇਰੇ ਤੇ ਪਰਚਾ ਹੋ ਜੂ, ਤੂੰ ਨਾ ਬੋਲ, ਤੂੰ ਕਿਸੇ ਖਿਲਾਫ ਖਬਰ ਨਾ ਲਾ ਦੇ, ਤੇਰੇ ਤੇ ਪਰਚਾ ਹੋ ਜੂ।
ਜਾਣੀ ਕਿ ਤੁਹਾਨੂੰ ਦਵਾਇਆ ਜਾਂਦਾ,
ਦਵਾਇਆ ਜਾਂਦਾ ਜੀ, ਡਰਾਵੇ ਦਿੱਤੇ ਜਾਂਦੇ ਆ।
ਡਰਾਵੇ ਦਿੱਤੇ ਜਾਂਦੇ।
ਠੀਕ ਹੈ ਨਾ, ਕਿਉਂਕਿ ਉਹਨਾਂ ਕੋਲ ਹਥਿਆਰ ਹੀ ਇਹ ਹੈ। ਹੁਣ ਮੀਡੀਆ ਦੀ ਆਵਾਜ਼ ਬੰਨ ਲਈ ਤਾਂ ਹੀ ਸਾਨੂੰ ਵੀ ਕਈ ਲੋਕ ਕਹਿ ਦਿੰਦੇ ਆ ਕਿ ਵਿਕਾਊ ਮੀਡੀਆ, ਪਰ ਜਿਹੜੇ ਬੰਦੇ ਸਾਡੇ ਨਾਲ ਚੈਨਲ ਤੇ ਪੁਰਾਣੇ ਜੁੜੇ ਹੋਏ ਆ, ਉਹਨਾਂ ਨੂੰ ਪਤਾ ਕਿ ਅਸੀਂ ਕਿੱਦਾਂ ਪਹਿਲਾਂ ਵੀ ਬੇਬਾਕ ਪੱਤਰਕਾਰੀ ਕੀਤੀ ਆ, ਬੇਬਾਕ ਗੱਲਾਂ ਕੀਤੀਆਂ, ਨਾ ਹੀ ਕਿਸੇ ਤੋਂ ਡਰੇ ਆ, ਨਾ ਹੀ ਕਿਸੇ ਤੋਂ ਡਰਨਾ, ਨਾ ਹੀ ਝੁੱਕ ਕੇ ਕਿਸੇ ਦੀ ਖਬਰ ਲਾਉਣੀ ਆ। ਸੱਚ ਦੇ ਨਾਲ ਚੱਲਾਂਗੇ, ਸੱਚ ਦਾ ਸਾਥ ਦੇਵਾਂਗੇ। ਦੂਜੀਆਂ ਮੌਤਾਂ ਕਿਵੇਂ ਹੋ ਰਹੀਆਂ? ਗੈਂਗ ਵਾਰਸ। ਪੰਜਾਬ ਦੇ ਵਿੱਚ ਹਰ ਰੋਜ਼ ਕੋਈ ਨਾ ਕੋਈ ਕਤਲ ਆਪਸੀ ਲੜਾਈ ਝਗੜੇ ਜਾਂ ਗੈਂਗ ਵਾਰ ਨਾਲ ਹੋ ਰਿਹਾ। ਨਾ ਦੋ ਨੰਬਰ ਦੇ ਹਥਿਆਰ ਰੁਕੇ ਆ, ਨਾ ਜਾਲੀ ਕੰਮ ਰੁਕੇ ਆ।
ਉਹ ਵੀ ਆ ਰਿਹਾ ਜੀ,
ਜਿਹੜੇ ਬੰਦਿਆਂ ਦੇ ਅਸਲੇ ਦੇ ਲਾਇਸੈਂਸ ਬਣੇ ਆ, ਕੋਈ ਮਹੀਨੇ 'ਚ ਇੱਕ ਵਾਰੀ ਉਹ ਬੰਦਾ ਫਾਇਰ ਕੱਢਦਾ ਹੋਊ। ਤੇ ਜਿਹੜੇ ਦੋ ਨੰਬਰ ਦੇ ਅਸਲੇ ਪੰਜਾਬ 'ਚ ਆ ਰਹੇ ਆ ਬਾਹਰੋਂ, ਯੂਪੀ ਤੋਂ, ਐਮਪੀ ਤੋਂ, ਪਾਕਿਸਤਾਨ ਵਾਲੇ ਬਾਰਡਰੋਂ ਪਾਰ ਵੀ ਆ ਰਹੇ ਆ, ਉਹਨਾਂ ਤੇ ਸਰਕਾਰਾਂ ਜਾਂ ਪ੍ਰਸ਼ਾਸਨ ਕੀ ਕੰਮ ਕਰ ਰਿਹਾ?
ਕੋਈ ਐਕਸ਼ਨ ਨਹੀਂ ਲਿਆ ਜਾਂਦਾ।
ਕੋਈ ਐਕਸ਼ਨ ਨਹੀਂ। ਹੁਣ ਇੱਕ ਮੈਂ ਤੁਹਾਨੂੰ ਹੋਰ ਵੱਡੀ ਗੱਲ ਦੱਸਦਾ, ਪਹਿਲਾਂ ਬੰਦੇ ਫੜ ਲੈਂਦੇ ਆ, ਫੜ ਕੇ ਉਹਨੂੰ ਦੱਸਦੇ ਨਹੀਂ ਕਿ ਉਹ ਕਿੱਥੇ ਰੱਖਿਆ ਹੋਇਆ। ਉਦੋਂ ਬਾਅਦ ਉਸੇ ਬੰਦੇ ਨੂੰ ਹੀ, ਜਿਹੜੇ ਬੰਦੇ ਫੜੇ ਆ, ਸਪੋਜ਼ ਕਰੋ ਕਿ ਤੁਸੀਂ ਉਹ ਚੀਜ਼ ਦੇ ਵਿੱਚ ਇਨਵੋਲਵ ਵੀ ਨਹੀਂ, ਤੁਸੀਂ ਉਹਦੇ ਨਾਲ ਫੜੇ ਗਏ, ਤੁਹਾਨੂੰ ਵੀ ਨਾਲ ਫੜਨਾ, ਤੁਹਾਨੂੰ ਕਿਸੇ ਖਾਲੀ ਜਗ੍ਹਾ ਜਾ ਕੇ ਛੱਡ ਦੇਣਾ, ਮੋਟਰਸਾਈਕਲ ਤੇ ਬਿਠਾ ਕੇ ਲੈ ਭੱਜ ਲੈ, ਜਦੋਂ ਭੱਜਣ ਲੱਗਦੇ ਆ ਫੈਰ ਮਾਰਦੇ ਆ, ਕਹਿੰਦੇ ਐਨਕਾਊਂਟਰ ਕਰ। ਧੱਕੇ ਨਾਲ ਐਨਕਾਊਂਟਰ ਕੀਤੇ ਜਾਂਦੇ ਆ, ਧੱਕੇ ਨਾਲ। ਅਸਲੀ ਐਨਕਾਊਂਟਰ ਪੰਜਾਬ 'ਚ ਨਹੀਂ ਹੋ ਰਿਹਾ। ਇਹ ਵੀ ਮੌਤਾਂ ਹੋ ਰਹੀਆਂ।
ਬਿਲਕੁਲ
ਤੀਜੀ ਮੌਤ ਵਾਤਾਵਰਨ, ਪੋਲਿਊਸ਼ਨ ਇੰਨਾ, ਸਾਰਾ ਪੰਜਾਬ ਬਕਾਊ ਕਰਤਾ ਹੈ। ਜਿੰਨੇ ਵੀ ਲੀਡਰ ਆ, ਮੈਂ ਕਿਸੇ ਇੱਕ ਦਾ ਨਾਂ ਨਹੀਂ ਲੈਂਦਾ, ਸਾਰੇ ਲੀਡਰਾਂ ਨੇ ਰਲ ਮਿਲ ਕੇ ਜੱਟਾਂ ਨੂੰ ਬੇਵਕੂਫ ਪਾਗਲ ਬਣਾ ਕੇ ਜ਼ਮੀਨਾਂ ਦੇ ਰੇਟ ਵਧਾ ਕੇ ਕਲੋਨੀਆਂ ਕੱਟਤੀਆਂ, ਬਿਲਡਿੰਗਾਂ ਕੱਟਤੀਆਂ ਜੀ ਵੱਡੀਆਂ ਵੱਡੀਆਂ। ਉਹ ਕਲੋਨੀਆਂ ਕੱਟਤੀਆਂ, ਬਿਲਡਿੰਗਾਂ ਕੱਟਤੀਆਂ, ਜਿਹੜੇ ਹੁਣ ਤੁਸੀਂ ਕਣਕ ਪੈਦਾਵਾਰ ਕਰਦੇ ਹੋ, ਦਾਲਾਂ ਸਬਜ਼ੀਆਂ ਕਰਦੇ ਹੋ, ਕਿੱਥੋਂ ਖਾਓਗੇ ਭਾਈ?
ਬਿਲਕੁਲ ਸਹੀ ਹੈ।
ਕਲੋਨੀ ਕੱਟੀ ਗਏ ਤਾਂ ਕਿੱਥੋਂ ਖਾਓਗੇ? ਅੰਨ ਨਹੀਂ ਮਿਲਣਾ ਖਾਣ ਨੂੰ ਪੰਜਾਬੀਆਂ ਨੂੰ ਜੇ ਇਹੀ ਹਾਲ ਚੱਲਦੇ ਰਹੇ। ਕਿਉਂ ਨਹੀਂ ਇਹੋ ਜਿਹੇ ਕਾਨੂੰਨ ਬਣਾਉਂਦੇ ਇੱਥੇ? ਮੈਂ ਤੁਹਾਨੂੰ ਬਾਈ ਜੀ ਮੋਹਾਲੀ, ਲੁਧਿਆਣਾ, ਜਲੰਧਰ ਇਹ ਸ਼ਹਿਰਾਂ ਦੀ ਗੱਲ ਦੱਸਦਾ, ਚੰਡੀਗੜ੍ਹ ਦੇ ਆਸ-ਪਾਸ ਦਾ ਜਿੰਨਾ ਇਲਾਕਾ, ਰਾਜਪੁਰਾ, ਡੇਰਾਬੱਸੀ, ਜੀਰਕਪੁਰ, ਜਿੰਨੇ ਬਿਲਡਰ ਆ, ਕੋਈ ਦਿੱਲੀ ਦੀ ਪਾਰਟੀ ਆ, ਕੋਈ ਬੰਬੇ ਦੀ ਪਾਰਟੀ ਆ, ਕੋਈ ਕਿਤੋਂ ਦੀ ਪਾਰਟੀ ਆ, ਕੋਈ ਦੁਬਈ ਦੀ ਪਾਰਟੀ ਆ, ਸਾਰੇ ਫਾਈਨੈਂਸਰ ਬਾਹਰ ਦੇ। ਪੈਸਾ ਲਾਉਣਾ ਕਿੱਥੇ ਮਿਲਿਆ ਉਹਨਾਂ ਨੂੰ ਜਗ੍ਹਾ? ਪੰਜਾਬ। ਉਹ ਪੰਜਾਬ ਵੇਚ ਦੋ, ਏ ਤੁਸੀਂ ਉਹੀ ਵੇਚ ਦੋ। ਪੰਜਾਬ ਦੀ ਜਵਾਨੀ ਬਾਹਰ ਜਾ ਰਹੀ ਆ, ਪੰਜਾਬ ਦੇ ਲੋਕ ਅੱਕੇ ਪਏ ਆ, ਬਾਹਰ ਜਾ ਰਹੇ ਆ ਵਿਦੇਸ਼ਾਂ 'ਚ। ਤੁਸੀਂ ਪਹਿਲਾਂ ਵੀ ਇੱਥੇ ਬ੍ਰਿਟਿਸ਼ ਨੇ ਰਾਜ ਕੀਤਾ, ਅੱਜ ਵੀ ਬਾਈ ਜੀ ਜੇ ਉਹ ਬ੍ਰਿਟਿਸ਼ ਦੇ ਹੱਥ ਦੇ ਦੇਣ ਨਾ ਪੰਜਾਬ ਨੂੰ, ਮੈਂ ਕਹਿਣਾ ਉਹ ਹਾਲਤ ਸੁਧਾਰ ਸਕਦੇ ਆ।
ਜੀ।
ਪਰ ਪੰਜਾਬ ਦਾ ਕੋਈ ਲੀਡਰ ਕਹਿ ਦੇ ਕਿ ਮੈਂ ਹਾਲਾਤ ਸੁਧਾਰ ਦੂੰ, ਨਹੀਂ ਸੁਧਰਦੇ ਬਾਈ। ਕਿਉਂਕਿ ਬਾਈ ਜੀ ਗੱਲ ਪਤਾ ਕੀ ਹੈ, ਪੰਜਾਬ ਤੇ ਪਾਲਿਸੀਆਂ ਸ਼ੁਰੂ ਤੋਂ ਹੁੰਦੀਆਂ ਆਈਆਂ ਪੰਜਾਬ ਨੂੰ ਬਦਨਾਮ ਕਰਨ ਲਈ, ਪੰਜਾਬ ਨੂੰ ਫੇਲ ਕਰਨ ਲਈ, ਪੰਜਾਬੀ ਮੁੰਡਿਆਂ ਨੂੰ, ਨੌਜਵਾਨਾਂ ਨੂੰ ਖਤਮ ਕਰਨ।
ਸੁਧਾ ਇਹ ਸੁਧਾਰ ਹੀ ਨਹੀਂ ਸਕਦੇ।
ਜਿੰਨਾ ਟਾਈਮ ਬਾਹਰਲੀਆਂ ਸਰਕਾਰਾਂ ਜਾਂ ਬਾਹਰਲੇ ਪੋਲੀਟੀਸ਼ੀਅਨ ਦਾ ਇੰਟਰਫੇਰੈਂਸ ਖਤਮ ਨਹੀਂ ਹੁੰਦੀ, ਪੰਜਾਬ ਨਹੀਂ ਸੁਧਰ ਸਕਦਾ, ਬਿਲਕੁਲ ਨਹੀਂ ਸੁਧਰ ਸਕਦਾ।
ਵੈਸੇ ਜਿਹੜਾ ਆਪਣਾ ਚਿੱਟਾ ਜੀ, ਇਹ ਬਿਲਕੁਲ ਨੰਬਰ ਇੱਕ ਤੇ ਬੰਦ ਹੋਣਾ ਚਾਹੀਦਾ।
ਅਸੀਂ ਪਹਿਲਾਂ ਵੀ ਬਾਈ ਬਹੁਤ ਰੌਲਾ ਪਾਇਆ ਕਿ ਤੁਸੀਂ ਪਿੰਡੋਂ ਪਿੰਡੀ ਮਰਲਾ ਥਾਂ ਦਾ ਦੇ ਦਿਓ ਕਿ ਹਾਂ ਕਿ ਅਗਲਾ ਆਪਦੀ ਪੋਸਟ ਬੀਜੇ, ਨੌਜਵਾਨ ਨਸ਼ੇ ਤੋਂ ਬਚਣਗੇ ਬਾਈ, ਤਾਂ ਹੀ ਪੰਜਾਬ ਬਚੂਗਾ।
ਜਿਹੜਾ ਕਿ ਫੀਮ ਦੀ ਫੀਮ ਦੀ ਖੇਤੀ ਕਰੇ ਜੀ,
ਨੌਜਵਾਨੀ ਨਾ ਰਹੀ ਯਾਰ, ਪੰਜਾਬ ਕੀ ਰਹਿ ਜਾਊਗਾ?
ਚਿੱਟਾ ਬਿਲਕੁਲ ਮੁਕਤ ਹੋ।
ਬਾਈ ਜੀ ਇੱਕ ਗੱਲ ਦੱਸੋ, ਇਹ ਜਿਹੜੀ ਜਵਾਨੀ ਨੂੰ ਦਬਾਉਣ ਦੀਆਂ ਜਾਂ ਜਵਾਨੀ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਨੇ ਨਾ, ਇਹ ਅੱਜ ਤੋਂ ਇਹ ਸਰਦਾਰ ਸ਼ਹੀਦ ਭਗਤ ਸਿੰਘ ਵੇਲੇ ਦੀਆਂ ਸਾਜ਼ਿਸ਼ਾਂ ਰਚੀਆਂ ਜਾਂਦੀਆਂ। ਭਗਤ ਸਿੰਘ ਨੇ ਆਜ਼ਾਦੀ ਮੰਗੀ ਤੇ ਫਾਂਸੀ ਮਿਲੀ। ਉਹਨਾਂ ਨੂੰ ਪਤਾ ਕਿ ਪੰਜਾਬ ਦੇ ਲੋਕ ਆ ਜਿਹੜੇ ਇਹ ਹੱਕਾਂ ਲਈ ਲੜਦੇ ਆ, ਮਰਦੇ ਆ, ਕਿ ਇਹਨਾਂ ਨੂੰ ਮੰਗ ਤੇ ਬਣਾਈ ਰੱਖੋ, ਹੱਕ ਨਹੀਂ ਦੇਣੇ, ਮੰਗ ਤੇ ਬਣਾਈ ਰੱਖੋ।
ਹੂੰ
ਕਦੇ ਸਰਕਾਰਾਂ ਮੂਹਰੇ ਆਪਾਂ ਧਰਨੇ ਲਾ ਕੇ ਬਹਿ ਜਾਂਦੇ ਆ, ਭੀਖ ਮੰਗਦੇ ਆ ਹੱਕਾਂ ਲਈ ਬਈ।
ਹੱਕ
ਆਪਦੇ ਹੱਕਾਂ ਲਈ ਭੀਖ ਮੰਗਣੀ ਪੈਂਦੀ ਆ ਤੇ ਹੱਕ ਤੁਹਾਨੂੰ ਮਿਲਣੇ ਕੋਈ, ਇਹ ਮੈਂ ਗਰੰਟੀ ਦਿੰਦਾ। ਜਿਹੜੀ ਮਰਜ਼ੀ ਸਰਕਾਰ ਆ ਜੇ, ਪੰਜਾਬੀਓ ਤੁਹਾਡਾ ਇਹੀ ਰਹਿਣਾ, ਆਪਣੇ ਪੰਜਾਬ ਦਾ ਹਾਲ ਇਹੀ ਰਹਿਣਾ। ਇਹਨੂੰ ਜੇ ਸੁਧਾਰ ਸਕਦੇ ਆ, ਇਹਦਾ ਸੁਧਾਰ ਸਿਰਫ ਪਿੰਡ ਪੱਧਰ ਤੋਂ ਸ਼ੁਰੂ ਹੋ ਸਕਦਾ।
ਹੋ ਸਕਦਾ।
ਪਿੰਡ ਦੀ ਪੰਚਾਇਤ, ਪਿੰਡ ਦੇ ਲੋਕਾਂ ਦਾ ਏਕਾ ਹੋਵੇ ਨਾ, ਕਿਸੇ ਬਾਹਰਲੇ ਬੰਦੇ ਦੀ ਹਿੰਮਤ ਨਹੀਂ ਕਿ ਉਹ ਆ ਕੇ ਕਿਸੇ ਪਿੰਡ ਨਸ਼ਾ ਵੇਚਦੇ, ਦੂਜੇ ਪਿੰਡ ਜਾ ਕੇ ਉਹ ਕਿਸੇ ਦੀ ਧੀ ਭੈਣ ਨੂੰ ਛੇੜ ਲੇ, ਦੂਜੇ ਪਿੰਡ ਕੋਈ ਪੁਲਿਸ ਵਾਲਾ ਜਾ ਕੇ ਕਿਸੇ ਨਿਰਦੋਸ਼ ਨੂੰ ਘਰੋਂ ਚੱਕ ਲਿਆ।
ਸਭ ਕੁਝ ਹੋ ਸਕਦਾ। ਜੇ ਇੱਕ
ਪਿੰਡਾਂ ਦੀਆਂ ਪੰਚਾਇਤਾਂ ਮਾੜੀਆਂ ਨੇ, ਪਿੰਡਾਂ ਦੇ ਸਰਪੰਚ ਮਾੜੇ ਆ। ਇਹ ਕੋਈ ਛੋਟੀ ਮੋਟੀ ਗੱਲ ਨਹੀਂ। ਕਿਉਂ ਮਾੜੇ ਆ? ਕਿਉਂਕਿ ਉਹ ਵੀ ਲੀਡਰਾਂ ਦੇ ਤਲਵੇ ਚੱਟਦੇ ਆ।
ਛੱਡ ਦੇ।
ਉਹੀ ਕਲੋਨੀ ਕੱਟੂ ਜਿਹੜਾ ਲੀਡਰਾਂ ਦੇ ਤਲਵੇ ਚ। ਉਹ ਚਾਹੇ ਪਿੰਡ ਦਾ ਸਰਪੰਚ ਨੇ ਕੋਈ ਸ਼ਾਮਲਾਟ ਦੀ ਜਗ੍ਹਾ ਬਣਾਉਣੀ ਹੈ, ਲੀਡਰਾਂ ਤੋਂ ਪਰਮਿਸ਼ਨ ਲੈਣੀ ਪਊ।
ਬਿਲਕੁਲ।
ਜਿੰਨਾ ਟਾਈਮ ਤੁਸੀਂ ਲੋਕ ਸਿੱਧਾ ਲੀਡਰ ਨੂੰ ਸਵਾਲ ਨਹੀਂ ਕਰਦੇ, ਓਨਾ ਟਾਈਮ ਮੈਂ ਨਹੀਂ ਸਮਝਦਾ ਕਿ ਤੁਸੀਂ ਪੰਜਾਬ ਦੇ ਵਸਨੀਕ ਹੋ ਜਾਂ ਪੰਜਾਬੀ।
ਆਪਣਾ ਸੁਧਾਰ ਨਹੀਂ ਕਰ ਸਕਦੇ।
ਕਰ ਹੀ ਨਹੀਂ ਸਕਦੇ।
ਬਿਲਕੁਲ ਸਹੀ।